ਵਡਹੰਸ ਮਹੱਲਾ ਪਹਿਲਾ ਦਖਣੀ। ਸਚ ਸਿਰੰਦਾ ਸਚਾ ਜਾਣੀਐ ਸਚੜਾ ਪਰਵਦਗਾਰੋ। ਜਿਨ ਆਪੀਨੈ ਆਪ ਸਾਜਿਆ ਸਚੜਾ ਅਲਖ ਅਪਾਰੋ। ਸਚ ਸਿਰੰਦਾ ਸਚਾ ਜਾਣੀਐ ਸਚੜਾ ਪਰਵਦਗਾਰੋ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ ਪੰਜ ਸੌ ਅੱਸੀ ਪੰਜ ਸੌ ਇਕਿਆਸੀ ਦੇ ਉੱਪਰ ਸੋ ਆਪਣੇ ਬਚਨ ਦੇ ਪ੍ਰਾਰੰਭ 'ਚ ਮਹਾਰਾਜ ਕਿਰਪਾ ਕਰਦੇ ਨੇ, ਸੱਚ ਸਿਰੰਦਾ ਸੱਚਾ ਜਾਣੀਐ, ਅਰਥਾਤ ਕਿ ਉਹ ਸੱਚਾ ਸਿਰਜਣਹਾਰ ਅਕਾਲ ਪੁਰਖ ਵਾਹਿਗੁਰੂ, ਉਸ ਨੂੰ ਸੱਚਾ ਕਰਕੇ ਜਾਣਨਾ ਕਰੀਏ। ਕਿਹੜੇ ਅਕਾਲ ਪੁਰਖ ਵਾਹਿਗੁਰੂ ਨੂੰ? ਜਿਹੜਾ ਮਹਾਰਾਜ ਕਹਿੰਦੇ ਸੱਚੜਾ ਪਰਵਦਗਾਰੋ, ਅਰਥਾਤ ਕਿ ਸੱਚਾ ਪਾਲਣਹਾਰ ਹੈ। ਕਹਿੰਦੇ ਜਿਨ ਆਪੀਨੈ ਆਪ ਸਾਜਿਆ ਸੱਚੜਾ ਅਲਖ ਅਪਾਰੋ। ਜਿਨ ਆਪੀਨੈ ਆਪ ਸਾਜਿਆ, ਅਰਥਾਤ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਹੀ ਆਪੇ ਦੀ ਸਾਜਣਾ ਕੀਤੀ, ਭਾਵ ਕਿ ਨਿਰਗੁਣ ਤੋਂ ਸਰਗੁਣ ਹੋਏ, ਦ੍ਰਿਸ਼ਟ ਤੋਂ ਦ੍ਰਿਸ਼ਟਮਾਨ ਹੋਏ। ਕਹਿੰਦੇ ਸੱਚੜਾ ਅਲਖ ਅਪਾਰੋ, ਸੱਚਾ ਅਕਾਲ ਪੁਰਖ ਵਾਹਿਗੁਰੂ ਅਲਖ ਭਾਵ ਅਦ੍ਰਿਸ਼ਟ ਅਤੇ ਅਪਰਪਾਰ ਭਾਵ ਕੇ ਬੇਹੱਦ ਹੈ। ਕਹਿੰਦੇ ਦੋਏ ਪੁੜ ਜੋੜ ਵਿਛੋੜਿਆ ਨਾ ਗੁਰ ਬਿਨ ਘੋਰ ਅੰਧਾਰੋ। ਸੂਰਜ ਚੰਦ ਸਿਰਜਿਆ ਨਾ ਅਹਨਿਸ ਚਲਤ ਵਿਚਾਰੋ। ਦੋਏ ਪੁੜ ਜੋੜ ਵਿਛੋੜਿਆ ਨਾ, ਪੁੜ ਅਸਲ ਦੇ ਵਿੱਚ ਚੱਕੀ ਦੇ ਚਪਟੇ ਪੱਥਰਾਂ ਨੂੰ ਕਿਹਾ ਜਾਂਦਾ, ਜਿਨ੍ਹਾਂ ਦੇ ਨਾਲ ਦਾਣੇ ਵਗੈਰਾ ਪੀਸੇ ਜਾਂਦੇ ਹਨ। ਮਹਾਰਾਜ ਕਹਿੰਦੇ ਦੋਏ ਪੁੜ ਜੋੜ ਵਿਛੋੜਿਆ ਅਰਥਾਤ ਕਿ ਧਰਤੀ ਔਰ ਆਕਾਸ਼ ਰੂਪੀ ਦੋ ਪੁੜ ਜੋੜ ਕੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਵਿਛੋੜ ਦਿੱਤੇ। ਜ਼ਿਕਰਯੋਗ ਹੈ ਕਿ ਸਮੁੱਚਾ ਬ੍ਰਹਿਮੰਡ ਪਹਿਲਾਂ ਕਹਿੰਦੇ ਇੱਕ ਗੋਲਾਕਾਰ ਅੰਡੇ ਦੇ ਰੂਪ ਦੇ ਵਿੱਚ ਸੀ, ਫਿਰ ਇਹਦੇ ਵਿੱਚ ਪ੍ਰਤੀਕਿਰਿਆ ਹੋਈ, ਇਹਦੇ ਵਿੱਚੋਂ ਬ੍ਰਹਿਮੰਡੀ ਵਜੂਦ ਨਿਕਲੇ, ਛੋਟੇ ਵਜੂਦ ਵੱਡੇ ਵਜੂਦਾਂ ਦੀ ਪਰਿਕਰਮਾ ਕਰਨ ਲੱਗੇ। ਸੋ ਮਹਾਰਾਜ ਕਹਿੰਦੇ ਦੋਏ ਪੁੜ ਜੋੜ ਵਿਛੋੜਿਆ ਨਾ, ਦੋਵੇਂ ਪੁੜ ਜੋੜ ਕੇ ਵਿਛੋੜਨੇ ਕੀਤੇ ਅਕਾਲ ਪੁਰਖ ਵਾਹਿਗੁਰੂ ਜੀ ਨੇ। ਔਰ ਗੁਰੂ ਮਹਾਰਾਜ ਜੀਆਂ ਤੋਂ ਬਿਨਾਂ ਜਗਤ ਦੇ ਵਿੱਚ ਮਹਾਰਾਜ ਕਹਿੰਦੇ ਘੋਰ ਅੰਧਾਰ ਸੀ, ਘੁੱਪ ਹਨੇਰਾ ਹੀ ਸੀ, ਗੁਰ ਬਿਨ ਘੋਰ ਅੰਧਾਰੋ। ਕਹਿੰਦੇ ਸੂਰਜ ਚੰਦ ਸਿਰਜਿਆ ਨਾ ਅਹਨਿਸ ਚਲਤ ਵਿਚਾਰੋ। ਤੇ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਸੂਰਜ ਅਥਵਾ ਚੰਦਰਮੇ ਵਗੈਰਾ ਦੀ ਸਿਰਜਣਾ ਕੀਤੀ, ਉਤਪਤੀ ਕੀਤੀ, ਰਚਨਾ ਕੀਤੀ। ਔਰ ਕਹਿੰਦੇ ਅਹਨਿਸ ਚਲਤ ਵਿਚਾਰੋ, ਅਰਥਾਤ ਕਿ ਇਸ ਗੱਲ ਦੀ ਵਿਚਾਰ ਕਰਨੀ ਕਰੋ ਕਿ ਸੂਰਜ ਔਰ ਚੰਦਰਮਾ ਬਿਨਾਂ ਕਿਸੇ ਬਾਹਰੀ ਊਰਜਾ ਤੋਂ, ਬਿਨਾਂ ਕਿਸੇ ਜੀਵ ਦੇ ਦਿਸ਼ਾ ਨਿਰਦੇਸ਼ ਤੋਂ ਰਾਤ ਦਿਨ ਚੱਲਦੇ ਹੀ ਰਹਿੰਦੇ ਨੇ ਜਿੰਨੇ ਬ੍ਰਹਿਮੰਡੀ ਵਜੂਦ ਹਨ। ਸੋ ਅੱਗੋਂ ਰਹਾਉ ਵਾਲੀ ਪੰਕਤੀ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਕਹਿੰਦੇ ਸਚੜਾ ਸਾਹਿਬ ਸੱਚ ਤੂੰ ਸਚੜਾ ਦੇਹ ਪਿਆਰੋ। ਰਹਾਉ। ਸਚੜਾ ਸਾਹਿਬ ਸੱਚ ਤੂੰ, ਹੈ ਸੱਚੇ ਸਾਹਿਬ, ਹੈ ਸੱਚੇ ਮਾਲਕ, ਹੈ ਸਦੀਵ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਸਤ ਸਰੂਪ ਹੈ, ਤੂੰ ਸਦੀਵ ਹੈ। ਸੱਚੜਾ ਦੇਹ ਪਿਆਰੋ, ਤੇ ਜੀਆਂ ਨੂੰ ਸੱਚਾ ਪਿਆਰ ਦੇਣਾ ਕਰਦੇ ਜੇ, ਸੱਚਾ ਪਿਆਰ ਬਖਸ਼ਣਾ ਕਰਦੇ ਜੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਤੁਧ ਸਿਰਜੀ ਮੇਦਨੀ ਦੁਖ ਸੁਖ ਦੇਵਨ ਹਾਰੋ। ਨਾਰੀ ਪੁਰਖ ਸਿਰਜਿਆ ਵਿਖ ਮਾਇਆ ਮੋਹ ਪਿਆਰੋ। ਤੁਧ ਸਿਰਜੀ ਮੇਦਨੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਆਪ ਹੀ ਮੇਦਨੀ ਅਰਥਾਤ ਸ੍ਰਿਸ਼ਟੀ ਜਾਂ ਪ੍ਰਕਿਰਤੀ ਦੀ ਰਚਨਾ ਕੀਤੀ, ਕੁਦਰਤ ਕਾਇਨਾਤ ਦੀ ਘਾੜਤ ਘੜੀ। ਔਰ ਮਹਾਰਾਜ ਕਹਿੰਦੇ ਦੁੱਖ ਸੁੱਖ ਦੇਵਨ ਹਾਰੋ, ਜੀਵਾਂ ਨੂੰ ਦੁੱਖ ਔਰ ਸੁੱਖ ਦੇਵੇਂ ਦੇਣ ਵਾਲੇ ਤੁਸੀਂ ਆਪ ਹੀ ਹੋ। ਕਹਿੰਦੇ ਨਾਰੀ ਪੁਰਖ ਸਿਰਜਿਆ ਬਿਖ ਮਾਇਆ ਮੋਹ ਪਿਆਰੋ। ਨਾਰੀ ਪੁਰਖ ਸਿਰਜਿਆ, ਨਾਰੀਆਂ ਔਰ ਪੁਰਖਾਂ ਸਾਰਿਆਂ ਦੀ ਸਿਰਜਣਾ ਕੀਤੀ ਤੁਸੀਂ। ਕਹਿੰਦੇ ਬਿਖ ਮਾਇਆ ਮੋਹ ਪਿਆਰੋ, ਤੇ ਫਿਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਬਿਖ ਰੂਪ ਵਿਉਲੀ ਜਾਂ ਜ਼ਹਿਰੀਲੀ ਮਾਇਆ ਦਾ ਮੋਹ ਪਿਆਰ ਰਚ ਦਿੱਤਾ ਤੁਸੀਂ ਪਾਤਸ਼ਾਹ ਜੀ। ਕਹਿੰਦੇ ਖਾਣੀ ਬਾਣੀ ਤੇਰੀਆ ਦੇਹ ਜੀਆ ਆਧਾਰੋ। ਕੁਦਰਤ ਤਖਤ ਰਚਾਇਆ ਸੱਚ ਨਬੇੜਨ ਹਾਰੋ। ਖਾਣੀ ਬਾਣੀ ਤੇਰੀਆ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਆ ਸਾਰੀਆਂ ਖਾਣੀਆਂ ਅਥਵਾ ਬਾਣੀਆਂ ਤੁਹਾਡੀਆਂ ਹੀ ਨੇ। ਜਿਵੇਂ ਧਰਮਖੰਡ ਤੱਕ ਚਾਰ ਖਾਣੀਆਂ ਔਰ ਚਾਰ ਬਾਣੀਆਂ ਦੀ ਗੱਲ ਕੀਤੀ ਜਾਂਦੀ, ਗਾਵਾ ਖਾਣੀ ਚਾਰੇ, ਜਿਵੇਂ ਅੰਡਜ ਖਾਣੀ, ਜੇਰਜ ਖਾਣੀ, ਸਿਤਜ ਖਾਣੀ, ਉਤਭੁਜ ਖਾਣੀ। ਔਰ ਚਾਰ ਬਾਣੀਆਂ ਤੋਂ ਭਾਵ ਕਿ ਪਰਾ ਪਛੰਤਾ ਮੱਧਮਾ ਬੈਖਰੀ, ਜਾਂ ਫਿਰ ਚਾਰ ਖਾਣੀਆਂ ਦੇ ਜੀਵਾਂ ਦੀਆਂ ਬਾਣੀਆਂ। ਔਰ ਗਿਆਨ ਖੰਡ ਦੇ ਵਿੱਚ ਮਹਾਰਾਜ ਕੇਤੀਆ ਖਾਣੀ ਕੇਤੀਆ ਬਾਣੀ ਦੀ ਗੱਲ ਕਰਦੇ ਹਨ। ਕਿੰਨੀਆਂ ਹੀ ਖਾਣੀਆਂ ਤੇ ਕਿੰਨੀਆਂ ਹੀ ਬਾਣੀਆਂ, ਸਾਰੀਆਂ ਤੇਰੀਆਂ ਹੀ ਨੇ ਪਾਤਸ਼ਾਹ ਜੀ। ਦੇਹ ਜੀਆਂ ਆਧਾਰੋ, ਤੇ ਸਾਰੇ ਜੀਵਾਂ ਨੂੰ ਆਧਾਰ ਅਥਵਾ ਓਟ ਆਸਰਾ ਵੀ ਤੁਸੀਂ ਆਪ ਹੀ ਬਖਸ਼ਦੇ ਜੋ। ਕਹਿੰਦੇ ਕੁਦਰਤ ਤਖਤ ਰਚਾਇਆ ਸੱਚ ਨਬੇੜਨ ਹਾਰੋ। ਕੁਦਰਤ ਤਖਤ ਰਚਾਇਆ ਤੇ ਅਕਾਲ ਪੁਰਖ ਵਾਹਿਗੁਰੂ ਜੀ, ਆ ਸਮੁੱਚੀ ਕੁਦਰਤ ਅਥਵਾ ਕਾਇਨਾਤ ਤੁਸੀਂ ਆਪਣੇ ਬੈਠਣ ਦੇ ਲਈ ਤਖਤ ਰਚਾਇਆ ਹੈ, ਸਿੰਘਾਸਨ ਰਚਿਆ ਹੈ, ਜਿਹਦੇ ਤੇ ਬੈਠ ਕੇ ਮਹਾਰਾਜ ਕਹਿੰਦੇ ਸੱਚ ਨਿਬੇੜਨ ਹਾਰੋ, ਸੱਚੇ ਨਿਬੇੜੇ ਕਰਨ ਦੇ ਸਮਰੱਥ ਜੇ, ਸੱਚੇ ਨਿਤਾਰੇ ਕਰਦੇ ਜੇ, ਸੱਚੇ ਫੈਸਲੇ ਕਰਦੇ ਜੇ ਜੀਵਾਂ ਦੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਆਵਾ ਗਵਣ ਸਿਰਜਿਆ ਤੂੰ ਥਿਰ ਕਰਣੈ ਹਾਰੋ।
ਜੰਮਣ ਮਰਣਾ ਆਏ ਗਿਆ ਬਧਿਕ ਜੀਉ ਬਿਕਾਰੋ। ਆਵਾ ਗਵਣ ਸਿਰਜਿਆ ਤੂੰ ਥਿਰ ਕਰਣੈਹਾਰੋ। ਹੇ ਸਦਾ ਹੀ ਅਡੋਲ ਕਰਨਹਾਰ ਪਰਮੇਸ਼ਰ ਜੀ, ਤੁਸੀਂ ਆਪ ਹੀ ਆਵਾਗਵਣ ਅਰਥਾਤ ਆਉਣਾ ਜਾਣਾ, ਭਾਵ ਕਿ ਜੰਮਣਾ ਮਰਨਾ ਸਿਰਜਿਆ ਹੋਇਆ ਹੈ ਜਗਤ ਦੇ ਵਿੱਚ। ਕਹਿੰਦੇ ਜੰਮਣਾ ਮਰਣਾ ਆਏ ਗਿਆ ਬਧਿਕ ਜੀਉ ਬਿਕਾਰੋ। ਜੰਮਣ ਮਰਨਾ ਆਏ ਗਿਆ, ਔਰ ਇਸੇ ਵਿਧਾਨ ਦੇ ਅੰਤਰਗਤ ਹੀ ਜੀਵਾਂ ਦਾ ਜੰਮਣਾ ਔਰ ਮਰਨਾ ਹੁੰਦਾ ਰਹਿੰਦਾ, ਜੀਵ ਆਉਂਦੇ ਜਾਂਦੇ ਰਹਿੰਦੇ ਹਨ। ਮਹਾਰਾਜ ਕਹਿੰਦੇ ਬਧਿਕ ਜੀਉ ਬਿਕਾਰੋ, ਤੇ ਜਿਹੜਾ ਜੀਉ ਅਥਵਾ ਆਤਮਾ ਵਿਕਾਰਾਂ ਦੇ ਵਿੱਚ ਬੱਝਾ ਹੋਇਆ ਹੈ, ਉਹ ਭਾਈ ਜੰਮਣ ਮਰਨ ਦੇ ਸਦਕਾ ਮਹਾਰਾਜ ਕਹਿੰਦੇ ਆਉਂਦਾ ਜਾਂਦਾ ਹੀ ਰਹਿੰਦਾ ਜਗਤ ਦੇ ਵਿੱਚ। ਭੂਡੜਾ ਨਾਮ ਵਿਸਾਰਿਆ ਬੂਡੜਾ ਕਿਆ ਤਿਸ ਚਾਰੋ। ਗੁਣ ਛੋਡ ਬਿਖ ਲੱਦਿਆ ਅਵਗੁਣ ਕਾ ਵਣਜਾਰੋ। ਭੂਡੜਾ ਨਾਮ ਵਿਸਾਰਿਆ ਅਰਥਾਤ ਕਿ ਜਿਹੜੇ ਵੀ ਭੈੜੇ ਜੀਵ ਨੇ ਆਪਣੀ ਸਾਰੀ ਉਮਰ ਉਹ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਵਿਸਾਰ ਹੀ ਛੱਡਿਆ। ਬੂਡੜਾ ਕਿਆ ਤਿਸ ਚਾਰੋ ਅਰਥਾਤ ਕਿ ਜਦੋਂ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਡੁੱਬ ਹੀ ਗਿਆ ਤਾਂ ਫਿਰ ਮਹਾਰਾਜ ਕਹਿੰਦੇ ਉਸ ਦੇ ਬਚਾਅ ਦਾ ਕੋਈ ਵੀ ਚਾਰਾ ਨਹੀਂ। ਕਹਿੰਦੇ ਗੁਣ ਛੋਡ ਬਿਖ ਲੱਦਿਆ ਅਵਗੁਣ ਕਾ ਵਣਜਾਰੋ। ਤੇ ਉਸ ਹਰੀ ਪਰਮੇਸ਼ਰ ਜੀ ਵਾਲੇ ਗੁਣਾਂ ਨੂੰ ਛੱਡ ਕੇ ਮਹਾਰਾਜ ਕਹਿੰਦੇ ਮਾਇਆ ਰੂਪੀ ਜ਼ਹਿਰ ਦੇ ਨਾਲ, ਐਬਾਂ ਰੂਪੀ, ਔਗੁਣਾਂ ਰੂਪੀ, ਪਾਪਾਂ ਰੂਪੀ ਜ਼ਹਿਰ ਦੇ ਨਾਲ ਲੱਦਿਆ ਗਿਆ। ਕੌਣ ਅਵਗੁਣ ਕਾ ਵਣਜਾਰੋ, ਉਹ ਐਬਾਂ ਦਾ, ਔਗੁਣਾਂ ਦਾ ਵਣਜਾਰਾ, ਪਾਪਾਂ ਦਾ ਸੁਦਾਗਰ ਗੁਣਾਂ ਰੂਪੀ ਅੰਮ੍ਰਿਤ ਨੂੰ ਛੱਡ ਕੇ ਮਹਾਰਾਜ ਕਹਿੰਦੇ ਮਾਇਆ ਰੂਪੀ ਜ਼ਹਿਰ ਦੇ ਨਾਲ ਲੱਦਿਆ ਗਿਆ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਦੜੇ ਆਏ ਤਿਨਾ ਜਾਨੀਆਂ ਹੁਕਮ ਸੱਚੇ ਕਰਤਾਰੋ। ਨਾਰੀ ਪੁਰਖ ਵਿਛੁੰਨਿਆ ਵਿਛੋੜਿਆ ਮੇਲਣ ਹਾਰੋ। ਸੱਦੜੇ ਆਏ ਤਿਨਾ ਜਾਨੀਆਂ, ਤੇ ਮਹਾਰਾਜ ਕਹਿੰਦੇ ਉਹਨਾਂ ਜਾਨੀਆਂ ਨੂੰ, ਉਹਨਾਂ ਪਿਆਰਿਆਂ ਨੂੰ, ਜੀਵਾਂ ਦੇ ਚਹੇਤੇ ਰਿਸ਼ਤੇਦਾਰ ਨੂੰ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦੇ ਦਰਬਾਰ ਚੋਂ ਧਰਮਰਾਜ ਦੀ ਦਰਗਾਹ ਦੇ ਵਿੱਚ ਚਲਾਣੇ ਦੇ ਸੱਦੇ ਆ ਗਏ, ਮੌਤ ਦੇ ਪਿਆਨੇ ਆ ਗਏ। ਹੁਕਮ ਸੱਚੇ ਕਰਤਾਰੋ, ਉਹ ਜਗਤ ਨੂੰ ਪੈਦਾ ਕਰਨੇ ਵਾਲੇ ਸੱਚੇ ਕਰਤਾਰ ਦੇ ਹੁਕਮ ਦੁਆਰਾ ਮਹਾਰਾਜ ਕਹਿੰਦੇ ਧਰਮਰਾਜ ਦੇ ਦਰਬਾਰ ਦੇ ਵਿੱਚੋਂ ਸੱਦੇ ਆ ਗਏ ਪਿਆਰਿਆਂ ਨੂੰ। ਨਾਰੀ ਪੁਰਖ ਵਿਛੁੰਨਿਆ ਵਿਛੋੜਿਆ ਮੇਲਣ ਹਾਰੋ।
ਤੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਵਿਛੋੜਿਆਂ ਨੂੰ ਮੇਲਣ ਦੇ ਸਮਰੱਥ ਹੈ, ਮਹਾਰਾਜ ਕਹਿੰਦੇ ਉਹਦੇ ਹੁਕਮ ਦੇ ਸਦਕਾ ਨਾਰੀਆਂ ਦੇ ਨਾਲੋਂ ਪੁਰਖ ਵਿਛੜ ਜਾਂਦੇ ਨੇ, ਇਸਤਰੀਆਂ ਨੂੰ ਮਰਦ ਵਿਛੜ ਜਾਂਦੇ ਨੇ, ਪਤਨੀਆਂ ਨੂੰ ਪਤੀ ਜਾਂ ਪਤੀਆਂ ਨਾਲੋਂ ਪਤਨੀਆਂ ਵਿਛੜ ਜਾਂਦੀਆਂ ਨੇ। ਕਹਿੰਦੇ ਰੂਪ ਨਾ ਜਾਣੈ ਸੋਹਣੀਐ ਹੁਕਮ ਬੱਧੀ ਸਿਰ ਕਾਰੋ। ਬਾਲਕ ਬਿਰਧ ਨਾ ਜਾਣਨੀ ਤੋੜਨ ਹੇਤ ਪਿਆਰੋ। ਰੂਪ ਨਾ ਜਾਣੈ ਸੋਹਣੀਐ, ਉਹ ਰੂਪ ਜਾਂ ਕਰੂਪ ਵੀ ਨਹੀਂ ਵੇਂਹਦਾ, ਸੁੰਦਰਤਾ ਜਾਂ ਕਰੂਪਤਾ ਨਹੀਂ ਵੇਂਹਦਾ। ਜਦੋਂ ਕਿਸੇ ਦੀ ਰੂਹ ਕੱਢਣੀ ਹੁੰਦੀ ਸਰੀਰ ਦੇ ਵਿੱਚੋਂ, ਉਹ ਸੋਹਣੀ ਜਾਂ ਕਸੋਹਣੀ ਵੀ ਨਹੀਂ ਵੇਂਹਦਾ। ਮਹਾਰਾਜ ਕਹਿੰਦੇ ਹੁਕਮ ਬੱਧੀ ਸਿਰ ਕਾਰੋ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੀ ਕਾਰ ਬੱਧੀ ਹੋਈ ਹੈ ਜਮਦੂਤ ਦੇ ਸਿਰ ਤੇ। ਉਹ ਧਰਮਰਾਜ ਅਥਵਾ ਅਕਾਲ ਪੁਰਖ ਦੇ ਹੁਕਮ ਦੇ ਅੰਤਰਗਤ ਹੈ ਜਿਹੜਾ ਜਮਦੂਤ ਹੈ। ਮਹਾਰਾਜ ਕਹਿੰਦੇ ਉਹ ਸੋਹਣੀ ਜਾਂ ਕਸੋਹਣੀ ਵੀ ਨਹੀਂ ਵੇਂਹਦਾ, ਪ੍ਰਾਣ ਕੱਢਣ ਲੱਗਾ ਕਿ ਬਹੁਤ ਸੋਹਣੀ, ਇਹਨੂੰ ਛੱਡ ਦੇਵਾਂ। ਕਹਿੰਦੇ ਬਾਲਕ ਬਿਰਧ ਨਾ ਜਾਣਨੀ ਤੋੜਨ ਹੇਤ ਪਿਆਰੋ। ਉਹ ਕਿਸੇ ਦੀ ਬਾਲਕ ਜਾਂ ਬਿਰਧ ਅਵਸਥਾ ਵੀ ਨਹੀਂ ਵੇਖਦਾ ਕਿ ਅਜੇ ਬਹੁਤ ਛੋਟਾ ਬਾਲਕ ਹੈ, ਇਹਨੂੰ ਮੈਂ ਛੱਡ ਦੇਵਾਂ, ਬਿਰਧ ਹੈ, ਇਹਨੂੰ ਲੈ ਜਾਵਾਂ। ਕਹਿੰਦੇ ਬਾਲਕ ਬਿਰਧ ਨਾ ਜਾਣਨੀ, ਮਹਾਰਾਜ ਕਹਿੰਦੇ ਤੋੜਨ ਹੇਤ ਪਿਆਰੋ। ਤੇ ਉਹ ਜਿਹੜਾ ਜਮਦੂਤ ਹੈ ਨਾ, ਉਹਨੂੰ ਕੇਵਲ ਇੱਕੋ ਗੱਲ ਦੇ ਨਾਲ ਹੀ ਪਿਆਰ ਹੈ। ਮਹਾਰਾਜ ਕਹਿੰਦੇ ਤੋੜਨ ਦੇ ਨਾਲ ਹੀ ਪਿਆਰ ਹੈ ਇਹਨੂੰ, ਉਹਨੂੰ ਤੋੜਨ ਦੇ ਨਾਲ ਹੀ ਮੋਹ ਪਿਆਰ ਹੈ ਭਾਈ। ਉਹ ਜੀਵਾਂ ਦੀ ਆਤਮਾ ਸਰੀਰਾਂ ਤੋਂ ਵੱਖ ਕਰਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਪੰਜਵੇਂ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਨੌ ਦਰ ਠਾਕੇ ਹੁਕਮ ਸੱਚੈ ਹੰਸ ਗਿਆ ਗੈਣਾਰੇ। ਸਾ ਧਨ ਛੁੱਟੇ ਮੁਠੀ ਝੂਠ ਵਿਧਣੀਆਂ ਮਿਰਤਕੜਾ ਅੰਗਨੜੇ ਬਾਰੇ। ਨੌ ਦਰ ਠਾਕੇ ਹੁਕਮ ਸੱਚੈ, ਉਹ ਸੱਚੇ ਪਰਮੇਸ਼ਰ ਦੇ ਹੁਕਮ ਦੇ ਦੁਆਰਾ ਮਹਾਰਾਜ ਕਹਿੰਦੇ ਜੀਵ ਦੇ ਨੌ ਦੁਆਰੇ ਬੰਦ ਹੋ ਗਏ, ਨੌ ਬੂਹੇ ਬੰਦ ਹੋ ਗਏ, ਦੋ ਅੱਖਾਂ ਦੇ ਛਿਦਰ, ਦੋ ਕੰਨਾਂ ਦੇ, ਦੋ ਨਾਸਾਂ ਦੇ, ਸਤਵਾਂ ਮੂੰਹ ਲਿੰਗ ਤੇ ਗੁਦਾ, ਨੌ ਬੂਹੇ ਬੰਦ ਹੋ ਗਏ ਜੀਵ ਦੇ। ਔਰ ਮਹਾਰਾਜ ਕਹਿੰਦੇ ਹੰਸ ਗਿਆ ਗੈਣਾਰੇ, ਤੇ ਜਿਹੜਾ ਹੰਸ ਭਾਵ ਜੀਵ ਆਤਮਾ ਸੀ ਨਾ, ਉਹ ਸਰੀਰ ਦੇ ਵਿੱਚੋਂ ਮਹਾਰਾਜ ਕਹਿੰਦੇ ਗੈਣਾਰ ਭਾਵ ਕਿ ਅੰਬਰ ਵੱਲੋਂ, ਆਕਾਸ਼ ਵੱਲੋਂ ਉਡਾਰੀ ਮਾਰ ਗਿਆ। ਕਹਿੰਦੇ ਸਾ ਧਨ ਛੁੱਟੇ ਮੁੱਠੇ ਝੂਠ ਵਿਧਣੀਆਂ ਮਿਰਤਕੜਾ ਅੰਗਨੜੇ ਬਾਰੇ। ਸਾ ਧਨ ਛੁੱਟੀ, ਤੇ ਮਹਾਰਾਜ ਕਹਿੰਦੇ ਉਹ ਜੀਵ ਰੂਪੀ ਇਸਤਰੀ ਛੁੱਟ ਗਈ, ਭਾਵ ਕਿ ਇਕੱਲੀ ਰਹਿ ਗਈ, ਜਿਹਦੇ ਪਤੀ ਦੀ ਮੌਤ ਹੋ ਗਈ। ਮੁੱਠੀ ਅਰਥਾਤ ਲੁੱਟੀ ਗਈ ਉਹ, ਝੂਠ ਵਿਧਣੀਆਂ, ਤੇ ਮਹਾਰਾਜ ਕਹਿੰਦੇ ਝੂਠ ਦੇ ਦੁਆਰਾ ਲੁੱਟੀ ਜਾ ਕੇ ਉਹ ਵਿਧਵਾ ਹੋ ਗਈ। ਮਿਰਤਕੜਾ ਅੰਗਨੜੇ ਬਾਰੇ, ਤੇ ਜਿਹੜਾ ਮ੍ਰਿਤਕ ਮੜਾ ਨਾ, ਮੁਰਦੇ ਦੀ ਲੋਥ ਹੈ, ਉਹ ਆਂਗਣ ਦੇ ਬਾਹਰ ਭਾਵ ਕਿ ਵਿਹੜੇ ਦੇ ਵਿੱਚ ਬਾਹਰਲੀਆਂ ਬਰੂਹਾਂ ਦੇ ਲਾਗੇ ਰੱਖੀ ਜਾਂਦੀ ਹੈ। ਮਹਾਰਾਜ ਕਹਿੰਦੇ ਸੁਰਤ ਮੋਈ ਮਰ ਮਾਈਆ ਮਹਿਲ ਰੁੰਨੀ ਦਰ ਬਾਰੇ।
ਸੁਰਤ ਮੋਈ ਮਰ ਮਾਈਏ, ਅਰਥਾਤ ਕਹੇ ਮੇਰੀ ਮਾਏ, ਐਸਾ ਮਰਨਾ ਹੋਣੇ ਦੇ ਨਾਲ ਮੇਰੀ ਸੁਰਤ ਹੀ ਮਾਰੀ ਗਈ, ਮੇਰੀ ਮੱਤ ਹੀ ਮਾਰੀ ਗਈ, ਜੀਵ ਰੂਪੀ ਇਸਤਰੀ ਕਹਿਣਾ ਕਰਦੀ ਹੈ। ਔਰ ਮਹਿਲ ਰੁੰਨੀ ਦਰ ਬਾਰੇ, ਤੇ ਮਹਿਲ ਭਾਵ ਜਿਹੜੀ ਜੀਵ ਰੂਪੀ ਇਸਤਰੀ ਹੈ ਨਾ, ਮਹਾਰਾਜ ਕਹਿੰਦੇ ਉਹ ਰੁੰਨੀ ਅਰਥਾਤ ਰੋਂਦੀ ਹੈ, ਬਾਹਰਲੀਆਂ ਬਰੂਹਾਂ ਲਾਗੇ ਬਹਿ ਕੇ, ਦਲੀਜਾਂ ਲਾਗੇ ਬਹਿ ਕੇ। ਉਹਨਾਂ ਵੇਲਿਆਂ ਦੇ ਵਿੱਚ ਇਸਤਰੀ ਸ਼ਮਸ਼ਾਨ ਘਾਟ ਦੇ ਵਿੱਚ ਨਹੀਂ ਸੀ ਜਾਇਆ ਕਰਦੀ। ਮਹਾਰਾਜ ਕਹਿੰਦੇ ਰੋਵਹੁ ਕੰਤ ਮਹੇਲੀ ਹੋ ਸੱਚੇ ਕੇ ਗੁਣ ਸਾਰੇ, ਅਰਥਾਤ ਕਿ ਕੰਤ ਦੀਓ ਮਹੇਲੀਓ, ਹੇ ਪਤੀ ਦੀਓ ਪਤਨੀਓ, ਹੇ ਅਕਾਲ ਪੁਰਖ ਵਾਹਿਗੁਰੂ ਦੀਓ ਜੀਵ ਰੂਪੀ ਇਸਤਰੀਓ, ਜੇ ਤੁਸੀਂ ਰੋਣਾ ਹੈ ਤੇ ਮਹਾਰਾਜ ਕਹਿੰਦੇ ਐਸਾ ਰੋਣਾ ਰੋਵੋ ਕਿਹੜਾ? ਕਹਿੰਦੇ ਸੱਚੇ ਕੇ ਗੁਣ ਸਾਰੇ, ਉਹ ਸੱਚੇ ਪਰਮੇਸ਼ਰ ਜੀ ਦੇ ਗੁਣਾਂ ਨੂੰ ਚੇਤੇ ਕਰਨੇ ਵਾਲਾ ਰੋਣਾ ਰੋਵੋ। ਸੋ ਅੱਗੋਂ ਆਪਣੇ ਬਚਨ ਦੇ ਛੇਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਜਲ ਮਲ ਜਾਨੀ ਨਾ ਵਾਲਿਆ ਕੱਪੜ ਪਟ ਅੰਬਾਰੇ। ਵਾਜੇ ਵੱਜੇ ਸੱਚੀ ਬਾਣੀਆਂ ਪੰਚ ਮੋਏ ਮਨ ਮਾਰੇ। ਜਲ ਮਲ ਜਾਨੀ ਨਾ ਵਾਲਿਆ। ਮਹਾਰਾਜ ਕਹਿੰਦੇ ਜਿਵੇਂ ਜਾਨੀ ਅਰਥਾਤ ਪਿਆਰੇ ਜੀਵ ਦੀ ਲੋਥ ਨੂੰ ਰਿਸ਼ਤੇ ਨਾਤੇਦਾਰਾਂ ਦੇ ਦੁਆਰਾ ਜਲ ਦੇ ਨਾਲ ਮਲ ਮਲ ਕੇ ਨਵਾਲਿਆ ਜਾਂਦਾ ਮਰਨ ਤੋਂ ਉਪਰੰਤ। ਤੇ ਪਾਤਸ਼ਾਹ ਕਹਿੰਦੇ ਕੱਪੜ ਪੱਟ ਅੰਬਾਰੇ, ਪੱਟ ਕਹਿੰਦੇ ਰੇਸ਼ਮ ਨੂੰ, ਤੇ ਰੇਸ਼ਮੀ ਕੱਪੜਿਆਂ ਦੇ ਅੰਬਾਰ ਲੱਗ ਜਾਂਦੇ ਨੇ, ਢੇਰ ਲੱਗ ਜਾਂਦੇ ਨੇ। ਕੁੜਮਾਂ ਦੁਆਰਾ ਲਿਆਂਦੀਆਂ ਹੋਈਆਂ ਲੋਈਆਂ ਦੇ ਢੇਰ ਲੱਗ ਜਾਂਦੇ ਨੇ, ਢੇਰ। ਔਰ ਮਹਾਰਾਜ ਕਹਿੰਦੇ ਵਾਜੇ ਵੱਜੇ ਸੱਚੀ ਬਾਣੀਆਂ ਪੰਚ ਮੋਏ ਮਨ ਮਾਰੇ। ਤੇ ਜਿਵੇਂ ਕੋਈ ਜੀਵ ਮਰਦਾ ਤੇ ਉਹਦੇ ਪੰਜ ਕਰੀਬੀ ਰਿਸ਼ਤੇਦਾਰ ਕਹਿੰਦੇ ਅਸੀਂ ਮਰ ਗਏ। ਜਿਵੇਂ ਮਾਤਾ ਕਹਿੰਦੀ ਮੈਂ ਮਰ ਗਈ, ਪਿਤਾ ਕਹਿੰਦਾ ਮੈਂ ਮਰ ਗਿਆ, ਪੁੱਤਰ ਕਹਿੰਦੇ ਅਸੀਂ ਮਰ ਗਏ, ਇਸਤਰੀ ਕਹਿੰਦੀ ਮੈਂ ਮਰ ਗਈ, ਭਰਾ ਕਹਿੰਦੇ ਅਸੀਂ ਮਰ ਗਏ। ਔਰ ਜੇ ਕੋਈ ਬਜ਼ੁਰਗ ਚੜ੍ਹਾਈ ਕੀਤਾ ਹੋਵੇ ਤੇ ਵਾਜਿਆਂ ਗਾਜਿਆਂ ਵਾਲੇ ਵੀ ਸੱਦੇ ਹੁੰਦੇ ਹਨ। ਇਵੇਂ ਮਹਾਰਾਜ ਕਹਿੰਦੇ ਜਦੋਂ ਕਿਸੇ ਜੀਵ ਦਾ ਮਨ ਮਰਦਾ ਨਾ, ਤੇ ਉਹਦੇ ਪੰਜ ਅੰਦਰ ਭਾਈ ਆਪ ਹੀ ਮਰ ਜਾਂਦੇ ਨੇ, ਪੰਜ ਮੋਏ ਮਨ ਮਾਰੇ। ਤੇ ਫਿਰ ਉਹਦੇ ਅੰਤਸ਼ਕਰਨ ਰੂਪੀ ਘਰ ਦੇ ਵਿੱਚ ਮਹਾਰਾਜ ਕਹਿੰਦੇ ਸੱਚੀ ਬਾਣੀ ਰੂਪ ਅਨਹਦ ਨਾਦ ਰੂਪੀ ਵਾਜੇ ਗਾਜੇ ਵੱਜਣ ਲੱਗ ਪੈਂਦੇ ਹਨ। ਕਹਿੰਦੇ ਜਾਨੀ ਵਿਛੁੰਨੜੇ ਮੇਰਾ ਮਰਨ ਭਇਆ ਤ੍ਰਿਗ ਜੀਵਨ ਸੰਸਾਰੇ। ਜੀਵਤ ਮਰੈ ਸੋ ਜਾਣੀਐ ਪਿਰ ਸੱਚੜਾ ਹੇਤ ਪਿਆਰੇ। ਜਾਨੀ ਵਿਛੁੰਨੜੇ ਮੇਰਾ ਮਰਨ ਭਇਆ। ਤੇ ਇਸਤਰੀ ਪਤਾ ਕੀ ਕਹਿੰਦੀ ਉਸ ਮਰਦ ਦੀ ਜਿਹਦੀ ਮੌਤ ਹੋਈ ਹੋਵੇ? ਕਹਿੰਦੀ ਜਾਨੀ ਵਿਛੁੰਨੜੇ ਮੇਰਾ ਮਰਨ ਭਇਆ, ਪਿਆਰੇ ਵਿਛੜ ਗਏ ਮੇਰੇ ਮੈਥੋਂ, ਤੇ ਮੇਰਾ ਮਾਨੋ ਮਰਨਾ ਹੀ ਹੋ ਗਿਆ ਜਗਤ ਦੇ ਵਿੱਚ, ਮੇਰਾ ਤੇ ਪਤੀ ਵਿਛੜ ਗਿਆ ਮੈਥੋਂ। ਔਰ ਕਹਿੰਦੀ ਆ ਤੇਰੇ ਜੀਵਨ ਸੰਸਾਰੇ, ਤੇ ਹੁਣ ਆਪਣੇ ਪਿਆਰੇ ਤੋਂ ਬਾਅਦ ਮੇਰਾ ਸੰਸਾਰ ਦੇ ਵਿੱਚ ਜੀਣਾ ਧਿਕਾਰ ਹੈ, ਲਾਹਣਤ ਯੋਗ ਹੈ, ਲਾਹਣਤ ਯੋਗ।
ਪਰੰਤੂ ਮਹਾਰਾਜ ਕਹਿੰਦੇ, ਜੀਵਤ ਮਰੈ ਸੋ ਜਾਣੀਐ ਪਿਰ ਸਚੜਾ ਹੇਤ ਪਿਆਰੇ। ਜੀਵਤ ਮਰੈ ਸੋ ਜਾਣੀਐ, ਅਸਲੀ ਮਰਨਾ ਉਸੇ ਮਰਨੇ ਨੂੰ ਕਿਹਾ ਜਾਂਦਾ, ਉਸੇ ਨੂੰ ਜਾਣਿਆ ਜਾਂਦਾ ਜਿਹੜਾ ਜਿਉਂਦੇ ਜੀ ਮਰਨਾ ਕਰਦਾ। ਭਾਈ ਜਿਉਂਦੇ ਜੀ ਮਹਾਰਾਜ ਕਹਿੰਦੇ ਹਉਮੈ ਵਾਲੇ ਬੰਨਿਓ ਮਰਦਾ ਨਾ, ਜੀਵਤ ਭਾ ਤੋਂ ਮਰ ਕੇ ਜਿਉਂਦਾ ਜਿਹੜਾ। ਕਹਿੰਦੇ ਫਿਰ ਸੱਚੜਾ ਹੇਤ ਪਿਆਰੇ, ਕਿਵੇਂ ਉਹ ਸੱਚੇ ਪਤੀ ਪਰਮੇਸ਼ਰ ਵਾਹਿਗੁਰੂ ਦੇ ਪਿਆਰ ਹਿੱਤ ਜਿਹੜਾ ਜੀਵਤ ਭਾ ਤੋਂ ਮਰ ਕੇ ਜਿਉਣਾ ਕਰਦਾ, ਅਸਲੀ ਮਰਨਾ ਭਾਈ ਉਹਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਸੱਤਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਤੁਸੀਂ ਰੋਵੋ ਰੋਵਣ ਆਈ ਹੋ ਝੂਠ ਮੁੱਠੀ ਸੰਸਾਰੇ। ਹਉ ਮੁਠੜੀ ਧੰਦਾ ਧਾਵਣੀਆਂ ਪਿਰ ਛੋਡਿਅੜੀ ਵਿਦਣ ਕਾਰੇ। ਤੁਸੀਂ ਰੋਵੋ ਰੋਵਣ ਆਈ ਹੋ, ਅਰਥਾਤ ਕਿ ਹੇ ਜੀਵ ਰੂਪੀ ਇਸਤਰੀਓ, ਸੰਸਾਰ ਦੇ ਵਿੱਚ ਰੋਣ ਆਈਓ, ਤੁਸੀਂ ਆਪਣੇ ਦੁੱਖਾਂ ਨੂੰ ਰੋਣਾ ਕਰੋ। ਕਿਉਂਕਿ ਮਹਾਰਾਜ ਕਹਿੰਦੇ ਝੂਠ ਮੁੱਠੀ ਸੰਸਾਰੇ, ਸੰਸਾਰ ਦੇ ਵਿੱਚ ਆ ਕੇ ਤੁਸੀਂ ਝੂਠ ਦੇ ਦੁਆਰਾ ਮੁੱਠੀ ਅਰਥਾਤ ਠੱਗੀਆਂ ਗਈਆਂ ਜੋ। ਸੋ ਮਹਾਰਾਜ ਕਹਿੰਦੇ ਹਉ ਮੁਠੜੀ ਧੰਦਾ ਧਾਵਣੀਆਂ ਫਿਰ ਛੋਡਿਅੜੀ ਵਿਦਣ ਕਾਰੇ। ਹਉ ਮੁਠੜੀ ਧੰਦਾ ਧਾਵਣੀਆਂ, ਤੇ ਮੈਂ ਵੀ ਮਹਾਰਾਜ ਕਹਿੰਦੇ ਮਾਇਆ ਦੁਆਰਾ ਲੁੱਟੀ ਜਾ ਕੇ, ਮੁੱਠੀ ਜਾ ਕੇ, ਧੰਦਾ ਧਾਵਣੀਆਂ, ਧੰਦਿਆਂ ਦੇ ਵਿੱਚ ਧੌਂਦੀ ਫਿਰਦੀ ਹਾਂ, ਗਲਤਾਨ ਆ, ਧੰਦਿਆਂ ਦੇ ਵਿੱਚ ਭਟਕਦੀ ਫਿਰਦੀ ਹਾਂ। ਔਰ ਇਸੇ ਕਰਕੇ ਪਾਤਸ਼ਾਹ ਕਹਿੰਦੇ ਪਿਰ ਛੋਡਿਅੜੀ ਵਿਦਣ ਕਾਰੇ, ਅਰਥਾਤ ਕਿ ਵਿਧਵਾ ਇਸਤਰੀਆਂ ਵਾਲੀਆਂ ਕਾਰਾਂ ਕਰਕੇ, ਨਖਸਮੀਆਂ ਔਰਤਾਂ ਵਾਲੀਆਂ ਕਰਤੂਤਾਂ ਕਰਕੇ ਮਹਾਰਾਜ ਕਹਿੰਦੇ ਮੈਂ ਵੀ ਪਿਰ ਦੀ ਛੱਡੀ ਹੋਈ ਹਾਂ, ਖਸਮ ਦੀ ਛੱਡੀ ਹੋਈ ਹਾਂ। ਕਹਿੰਦੇ ਘਰ ਘਰ ਕੰਤ ਮਹੇਲੀਆਂ ਰੂੜਾ ਹੇਤ ਪਿਆਰੇ। ਮੈਂ ਪਿਰ ਸੱਚ ਸਾਲਾਹਣਾ ਹਉ ਰਹਸਿਅੜੀ ਨਾਮ ਪਤਾਰੇ। ਘਰ ਘਰ ਕੰਤ ਮਹੇਲੀਆਂ, ਅਰਥਾਤ ਕਿ ਉਂਝ ਕੱਲੇ ਕੱਲੇ ਘਰ ਦੇ ਵਿੱਚ ਖਸਮ ਦੀਆਂ ਇਸਤਰੀਆਂ ਭਾਵ ਪਤੀ ਪਰਮੇਸ਼ਰ ਵਾਹਿਗੁਰੂ ਦੀਆਂ ਪਤਨੀਆਂ ਨੇ ਗੁਰਮੁਖਾਂ ਰੂਪੀ ਕਿਵੇਂ ਨੇ ਰੂੜਾ ਹੇਤ ਪਿਆਰੇ। ਉਹ ਸੁੰਦਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰ ਹਿੱਤ ਜਾਂ ਪ੍ਰੀਤ ਪਿਆਰ ਦੇ ਵਿੱਚ ਖਸਮ ਦੀਆਂ ਇਸਤਰੀਆਂ ਨੇ ਸਾਰੀਆਂ। ਔਰ ਉਹਨਾਂ ਦੇ ਵੱਲ ਵੇਖ ਕੇ ਮਹਾਰਾਜ ਕਹਿੰਦੇ ਮੈਂ ਫਿਰ ਸੱਚ ਸਲਾਹਣਾ ਹਉ ਰਹਿਸਿਅੜੀ ਨਾਮ ਪਤਾਰੇ। ਮੈਂ ਫਿਰ ਸੱਚ ਸਲਾਹਣਾ, ਮੈਂ ਵੀ ਉਹ ਸੱਚੇ ਅਕਾਲ ਪੁਰਖ ਵਾਹਿਗੁਰੂ ਰੂਪੀ ਪਤੀ ਨੂੰ ਸਲਾਹੁਣਾ ਕਰਦੀ ਹਾਂ, ਵਡਿਆਉਣਾ ਕਰਦੀ, ਉਹਦੀ ਸਿਫਤ ਸਲਾਹ ਕਰਦੀ ਹਾਂ, ਕੀਰਤੀ ਮਹਿਮਾ ਕਰਦੀ ਹਾਂ। ਤੇ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਹਉ ਰਹਿਸਿਅੜੀ ਨਾਮ ਪਤਾਰੇ, ਮੈਂ ਰਹੱਸ ਦੇ ਵਿੱਚ ਭਰਪੂਰ ਹੋ ਜਾਂਦੀ ਹਾਂ, ਆਨੰਦ ਦੇ ਵਿੱਚ ਭਰਪੂਰ ਹੋ ਜਾਂਦੀ ਹਾਂ ਪਤਾਰ ਦੇ ਨਾਮ ਦੇ ਸਦਕਾ, ਪਤੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਸਿਮਰਨ ਦੇ ਸਦਕਾ।
ਸੋ ਅੱਗੋਂ ਅੰਤਮ ਆਪਣੇ ਬਚਨ ਦੇ ਅੱਠਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਗੁਰ ਮਿਲਿਆ ਵੇਸ ਪਲਟਿਆ ਸਾ ਧਨ ਸੱਚ ਸਿੰਗਾਰੋ। ਆਵਹੁ ਮਿਲਹੁ ਸਹੇਲੀਓ ਸਿਮਰਹੁ ਸਿਰਜਣਹਾਰੋ। ਗੁਰ ਮਿਲਿਆ ਵੇਸ ਪਲਟਿਆ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਮਿਲਣ ਤੋਂ ਉਪਰੰਤ ਜੇ ਕਿਸੇ ਜੀਵ ਰੂਪੀ ਇਸਤਰੀ ਦਾ ਵੇਸ ਹੀ ਪੂਰੀ ਤਰ੍ਹਾਂ ਪਲਟ ਜਾਵੇ, ਉਹਦਾ ਸਰੂਪ ਹੀ ਤਬਦੀਲ ਹੋ ਜਾਵੇ, ਭਾਵ ਕਿ ਉਹਦਾ ਸੁਭਾਅ ਬਿਲਕੁਲ ਉਹ ਬਦਲ ਜਾਵੇ, ਉਹ ਆਮ ਸਧਾਰਨ ਜੀਵ ਤੋਂ ਗੁਰਮੁਖ ਬਣ ਜਾਵੇ, ਤਾਂ ਮਹਾਰਾਜ ਕਹਿੰਦੇ ਸਾ ਧਨ ਸੱਚ ਸਿੰਗਾਰੋ, ਕੇਵਲ ਤੇ ਕੇਵਲ ਉਸੇ ਜੀਵ ਰੂਪੀ ਇਸਤਰੀ ਦਾ ਸ਼ਿੰਗਾਰ ਹੀ ਸੱਚਾ ਸ਼ਿੰਗਾਰ ਹੁੰਦਾ ਹੈ। ਕਹਿੰਦੇ ਆਵਹੁ ਮਿਲਹੁ ਸਹੇਲੀਓ ਸਿਮਰਹੁ ਸਿਰਜਣਹਾਰੋ। ਤੇ ਹੇ ਮੇਰੀਓ ਸਹੇਲੀਓ, ਤੁਸੀਂ ਆ ਕੇ ਮੈਨੂੰ ਮਿਲਣਾ ਕਰੋ। ਹੇ ਸਤਸੰਗੀ ਜਨੋ, ਗੁਰਮੁਖੋ, ਗੁਰੂ ਪਿਆਰਿਓ, ਆ ਕੇ ਮੈਨੂੰ ਮਿਲਣਾ ਕਰੋ ਤੇ ਸਿਮਰਹੁ ਸਿਰਜਣਹਾਰੋ, ਅਰਥਾਤ ਕਿ ਮਿਲ ਕੇ ਉਹ ਸਿਰਜਣਹਾਰ ਪਰਮੇਸ਼ਰ ਜੀ ਨੂੰ ਸਿਮਰਨਾ ਕਰੀਏ, ਚੇਤੇ ਕਰਨਾ ਕਰੀਏ। ਕਹਿੰਦੇ ਬਈਅਰ ਨਾਮ ਸੁਹਾਗਣੀ ਸੱਚ ਸਵਾਰਨ ਹਾਰੋ। ਗਾਵਹੁ ਗੀਤ ਨ ਬਿਰਹੜਾ ਨਾਨਕ ਬ੍ਰਹਮ ਵਿਚਾਰੋ। ਬਈਅਰ ਨਾਮ ਸੁਹਾਗਣੀ, ਅਰਥਾਤ ਕਿ ਉਸ ਜੀਵ ਰੂਪੀ ਇਸਤਰੀ ਦਾ ਨਾਮ ਅਸਲ ਦੇ ਵਿੱਚ ਸੁਹਾਗਣ ਹੈ। ਕਿਹੜੀ ਦਾ? ਸੱਚ ਸਵਾਰਨਹਾਰੋ, ਸੱਚਾ ਪਿਤਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਵਾਰਨਹਾਰਾ ਖੁਦ ਹੈ, ਉਹਦਾ ਨਾਮ ਭਾਈ ਅਸਲ ਦੇ ਵਿੱਚ ਸੁਹਾਗਣ ਹੈ। ਕਹਿੰਦਾ ਗਾਵਹੁ ਗੀਤ ਨ ਬਿਰਹੜਾ ਨਾਨਕ ਬ੍ਰਹਮ ਵਿਚਾਰੋ। ਤੇ ਤੁਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਹੀ ਵੀ ਮਹਾਰਾਜ ਕਹਿੰਦੇ ਬਿਰਹੜੇ ਦੇ ਗੀਤ ਨਾ ਗਾਉਣੇ ਕਰੋ, ਵਿਛੋੜੇ ਦੇ ਗੀਤ ਨਾ ਗਾਉਣੇ ਕਰੋ, ਭਾਵ ਕਿ ਵੈਣ ਜਾਂ ਕੀਰਨੇ ਨਾ ਪਾਉਣੇ ਕਰੋ, ਸਗੋਂ ਨਾਨਕ ਬ੍ਰਹਮ ਵਿਚਾਰੋ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਸ ਦੁੱਖ ਦੀ ਘੜੀ ਦੇ ਵਿੱਚ ਵੀ ਬ੍ਰਹਮ ਦੀ ਵਿਚਾਰ ਕਰਨੀ ਕਰੋ। ਸੋ ਮਹਾਰਾਜ ਕਹਿੰਦੇ ਬਈਅਰ ਨਾਮ ਸੁਹਾਗਣੀ ਸੱਚ ਸਵਾਰਨ ਹਾਰੋ। ਗਾਵਹੁ ਗੀਤ ਨਾ ਬਿਰਹੜਾ ਨਾਨਕ ਬ੍ਰਹਮ ਵਿਚਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।